ਬਹੁਤ ਸੋਹਣਾ ਬੋਲੇ ਨੇ ਸਾਡੇ ਜਿਹੜੇ ਨਵੇਂ ਅਪਕਮਿੰਗ ਡਾਕਟਰਸ ਜਾਂ ਡਾਟਾ ਆਪਰੇਟਰਸ ਜਾਂ ਨਰਸਾਂ ਦੇ ਤੌਰ ਤੇ ਜੀਐਨਐਮ 'ਚ ਜੁਆਇਨ ਕੀਤਾ ਹੈ। ਹੋਰ ਵੀ ਬਹੁਤ ਸਾਰੇ ਬੋਲਣਾ ਚਾਹੁੰਦੇ ਹੋਣਗੇ। ਲਗਭਗ ਜੋ ਚਾਰ ਪੰਜ ਨੇ ਬੋਲਿਆ, ਨੈਰੇਟਿਵ ਉਹੀ ਹੈ ਕਿ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ। ਸੋ ਮੈਂ ਵੀ ਹਜੇ ਇਹ ਕਹਿਣਾ ਕਿ ਸਾਨੂੰ ਵੀ ਕਈ ਵਾਰੀ ਹਜੇ ਬਹੁਤ ਸਾਰੇ ਨੌਕਰੀਆਂ ਪਈਆਂ ਨੇ, ਕਿਸੇ ਦਾ ਕੋਈ ਪੀਆਈਐਲ ਪਈ ਹੋਈ ਹੈ ਹਾਈ ਕੋਰਟ 'ਚ, ਅਸੀਂ ਪਹਿਲਾਂ ਉਹਨਾਂ ਨੂੰ ਕਲੀਅਰ ਕਰਦੇ ਹਾਂ। ਨੌਕਰੀ ਦੇਣੀ ਹੁਣ ਮੈਂ ਇੱਕ ਦਿਨ 'ਚ 10,000 ਦੇ ਦਿੰਦਾ, ਬੱਲੇ ਬੱਲੇ ਹੋ ਜਾਣੀ। ਉਹਦਾ ਕੀ ਫਾਇਦਾ ਹੋਇਆ ਵੀ 10,000 ਦਾ 10,000 ਅਗਲੇ ਦਿਨ ਦਫ਼ਤਰ ਨਾ ਜਾਵੇ, ਵਕੀਲਾਂ ਨੂੰ ਭਾਲਦਾ ਫਿਰਦਾ ਹੋਵੇ ਜਾਂ ਸਾਡੀ ਪੀਆਈਐਲ ਪਈ ਹੋਈ ਹੈ। ਜਦੋਂ ਪੀਆਈਐਲ ਕਲੀਅਰ ਹੋ ਜਾਂਦੀ ਹੈ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਕਲੀਅਰ ਹੋ ਜਾਂਦਾ ਹੈ ਕਿ ਹਾਂ, ਇਹ ਨੌਕਰੀ ਕਰਨ ਦੇ ਕਾਬਿਲ ਵੀ ਨੇ, ਯੋਗ ਵੀ ਨੇ, ਟੈਸਟ ਵੀ ਪਾਸ ਹੈ ਤੇ ਇਹਨਾਂ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਅਸੀਂ ਨਾਲ ਦੀ ਨਾਲ ਕਹਿ ਦਿੰਦੇ ਹਾਂ ਜੀ ਫੰਕਸ਼ਨ ਰੱਖ ਲਓ ਤੇ ਇਹਨਾਂ ਨੂੰ ਜੁਆਇਨ ਕਰਾਈਏ ਆਪਾਂ, ਇਹ ਆਲਰੇਡੀ ਲੇਟ ਨੇ, ਤੁਸੀਂ ਆਲਰੇਡੀ ਲੇਟ ਹੋ।